ਕੋਈ ਗੱਲ ਨਹੀਂ।
ਖੁੱਲੀ ਆ।
ਨਹੀਂ ਨਹੀਂ, ਕੋਈ ਗੱਲ ਕੋਈ ਗੱਲ ਨਹੀਂ।
ਸੰਗਲੀ ਪਾ ਲਓ ਯਾਰ।
ਯਾਰ, ਅੰਦਰ ਕਰੋ ਉਹਨੂੰ, ਛੇਤੀ ਛੱਡੋ ਉਹ ਫਿਰ ਇਹਨੂੰ ਤੁਹਾਡੇ ਗਾਂ ਕਰੋ ਡੰਡੇ ਨਾਲ ਨੂੰ।
ਰਹਿਣ ਦੇ ਯਾਰ, ਰਹਿਣ ਦੇ।
ਕੀ ਹੋਇਆ ਹੋਈ ਆ?
ਬਸ ਮੈਂ ਪੱਠੇ ਪਾਣ ਆਈ ਸੀਗੀ ਪਸ਼ੂਆਂ ਨੂੰ ਨਾ, ਤੋਂ ਗਾਂ ਇਹ ਸਾਢੇ ਕੁ ਬਾਰਾਂ ਦੀ ਗੱਲ ਹੈ।
ਹੂੰ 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 ਕਿੰਨੇ ਵਜੇ ਦੀ ਗੱਲ ਹੈ? ਹੂੰ ਹੂੰ
ਤੋਂ ਫਿਰ ਉਹ ਗਾਂ ਜੀ ਸਾਡੇ ਅੰਦਰ ਲੱਗੇ ਨਾ ਬੰਨਣ ਤੋਂ ਡਰਦੀ ਪਈ ਸੀਗੀ।
ਜੀ।
ਫਿਰ ਮੈਂ ਅੱਗੇ ਹੋ ਕੇ ਦੇਖਿਆ ਤਾਂ ਉਹ ਤੂੜੀ ਦੇ ਉੱਤੇ ਬੈਠਿਆ ਸੀ।
ਅ, ਚੀਤਾ?
ਚੀਤਾ।
ਮਤਲਬ ਤੇਂਦੂਆ ਜਿਵੇਂ ਕਿਹਾ।
ਹਾਂਜੀ, ਹਾਂਜੀ।
ਅੱਛਾ, ਫਿਰ ਤੁਸੀਂ ਡਰੇ ਨਹੀਂ?
ਡਰੀ ਤਾਂ ਸੀਗੀ ਵੈਸੇ। ਮੈਂ ਆਈ, ਫਿਰ ਮੈਂ ਇੱਧਰ ਗਈ, ਪਹਿਲੇ ਇੱਧਰ ਕੁੜੀ ਵਾਲੇ ਪਾਸੇ ਗਈ ਕਿਸੇ ਨੂੰ ਦੇਖਣ।
ਅੱਛਾ, ਜਦੋਂ ਤੁਸੀਂ ਅੰਦਰ ਵੜੇ, ਗਾਂ ਤੁਹਾਡੀ ਅੰਦਰ ਸੀ?
ਨਹੀਂ ਨਹੀਂ, ਗਾਂ ਕੋਈ ਸਭ ਬਾਹਰ ਸੀਗੀ।
ਬਾਹਰ ਸੀ, ਅੱਛਾ।
ਮੈਂ ਤਾਂ ਪੱਠੇ ਪਾਉਂਦੀ ਪਈ ਸੀ।
ਮਤਲਬ ਕਿਦਾਂ ਦਾ ਮਾਹੌਲ ਸੀ ਜਦੋਂ ਦੇਖਿਆ ਸੀ ਉਹਨੂੰ?
ਮਾਹੌਲ ਤਾਂ ਪਹਿਲੇ ਵਰਗਾ ਸੀਗਾ, ਡਰ ਨਹੀਂ ਲੱਗਿਆ। ਬਸ ਦੇਖਿਆ ਨਾ ਪਾਸ ਹੋ ਕੇ, ਫਿਰ ਮੈਂ ਸੋਚਿਆ ਕੋਈ ਅਜਗਰ ਵਗੈਰਾ, ਸੱਪ ਵਗੈਰਾ ਬੈਠਿਆ। ਮੈਂ ਅੱਗੇ ਹੋ ਕੇ ਫਿਰ ਦੇਖਿਆ, ਫਿਰ ਉਹਨੇ ਆਪਣੀ ਪੂੰਛ ਚੱਕੀ ਤੇ ਸਿਰ ਚੱਕਿਆ ਉੱਤੇ।
ਸਿਰ ਚੱਕਿਆ।
ਫਿਰ ਮੈਂ ਦੇਖਿਆ, ਮੈਂ ਕਿਹਾ ਇਹ ਤਾਂ ਕੁਝ ਹੋਰ ਚੀਜ਼ ਹੈ। ਫਿਰ ਮੈਂ ਬਾਹਰ ਨੂੰ ਆਈ ਨੱਠੀ।
ਫਿਰ ਕੁੰਡਾ ਲਾਤਾ?
ਹਾਂਜੀ, ਨਹੀਂ, ਕੁੰਡਾ ਨਹੀਂ ਲਾਇਆ, ਕੁੰਡਾ ਖੁੱਲਾ ਸੀਗਾ।
ਕੁੰਡਾ ਖੁੱਲ੍ਹਾ ਸੀ।
ਖੁੱਲਾ ਸੀਗਾ। ਫਿਰ ਮੈਂ ਮੰਮੀ ਨੂੰ ਕਹਿਣ ਗਈ ਵੀ ਅੰਦਰ ਕੁਝ ਹੈਗਾ। ਫਿਰ ਦੋ ਤਿੰਨ ਬੰਦੇ ਹੋਰ ਆਏ, ਫਿਰ ਉਹ ਲੁੱਕ ਗਿਆ ਸੀਗਾ, ਸੁੱਝਿਆ ਨਹੀਂ। ਫਿਰ ਉਹ ਤੋਂ ਬਾਅਦ ਚ ਕੁੰਡਾ ਲਾ ਕੇ ਚੱਲ ਗਏ।
ਜੀ, ਅ, ਜਦੋਂ ਤੁਹਾਨੂੰ ਪਤਾ ਲੱਗਿਆ ਤੁਹਾਡੀ ਪੂਰੀ ਟੀਮ ਇੱਥੇ ਪਹੁੰਚ ਗਈ ਹੈਗੀ ਆ, ਅ, ਅ, ਤੇਂਦੂਆ ਤੁਸੀਂ ਰੈਸਕਿਊ ਵੀ ਕਰ ਲਿਆ ਹੈਗਾ, ਅ, ਲੋਕਾਂ ਲੋਕ ਵੀ ਧੰਨਵਾਦ ਕਰ ਰਹੇ ਆ, ਕੀ ਕਹਿਣਾ ਚਾਹੁੰਦੇ ਹੋ ਸਰ?
ਅਸੀਂ ਤੇ ਇਹਨਾਂ ਨੂੰ ਇੱਕ ਚੀਜ਼ ਕਹਿਣਾ ਚਾਹੁੰਦੇ ਆ, ਦੇਖੋ ਸਾਨੂੰ ਇੱਕ ਦੋ ਦਿਨ ਤੋਂ ਇੱਥੇ ਮਿਲ ਰਹੀ ਸੀ ਕੰਪਲੇਂਟ। ਅਸੀਂ ਇੱਥੇ ਪਿੰਜਰਾ ਵੀ ਲਗਾਇਆ ਸੀਗਾ, ਅੱਜ ਦੋ ਤਿੰਨ ਦਿਨ ਹੋ ਗਏ ਪਿੰਜਰਾ ਇੱਥੇ ਲਗਾਇਆ ਸੀਗਾ ਔਰ ਬਕਾਇਦਾ ਸਾਡੀ ਟੀਮ ਜਿਹੜੀ ਆ ਰੋਜ਼ ਇੱਕ ਚੱਕਰ ਲਾ ਰਹੀ ਸੀ। ਤੇ ਜਦੋਂ ਇਹ ਮੰਨ ਲਓ ਕਿਸੇ ਘਰ ਦੇ ਵਿੱਚ ਵੜ ਗਿਆ ਸੀ, ਹੁਣ ਜਿਸ ਤਰ੍ਹਾਂ ਵਾ ਡੰਗਰਾਂ ਵਾਲਾ ਸੀ, ਤੂੜੀ ਵਾਲਾ ਕਮਰਾ ਸੀ, ਉਹਦੇ ਵਿੱਚ ਅੰਦਰ ਵੜ ਗਿਆ ਸੀ। ਉੱਥੋਂ ਹੁਣ ਅਸੀਂ ਬੜੇ ਉਹਨਾਂ ਘਰ ਵਾਲਿਆਂ ਦੇ ਸਹਿਯੋਗ ਦੇ ਨਾਲ ਜਿਹੜਾ ਵਾ ਉਹਨੂੰ ਰੈਸਕਿਊ ਕਰ ਲਿਆ ਵਾ। ਰੈਸਕਿਊ ਕਰਕੇ ਹੁਣ ਅਸੀਂ ਆਪਣੇ ਅਗਲੀ ਜਿਹੜੀ ਕਾਰਵਾਈ ਉਹ ਕਰਾਂਗੇ।
ਅ, ਸਰ, ਅ, ਕੁਝ ਜਾਣਕਾਰੀ ਮਿਲੀ ਹੈਗੀ ਕਿ ਇਹ ਪਹਿਲਾਂ ਕਿਤੇ ਨਾ ਕਿਤੇ ਜ਼ਖਮੀ ਹੈਗਾ, ਜਿੱਦਾਂ ਕਹਿੰਦੇ ਥੋੜੀ ਸੱਟ ਲੱਗੀ ਹੈ ਲੱਤ ਦੇ ਵਿੱਚ ਇਹ?
ਨਹੀਂ, ਇਦਾਂ ਦਾ ਕੁਝ ਨਹੀਂ ਹੈਗਾ ਜੀ, ਨਾ ਕੋਈ ਗੱਲ ਹੈਗੀ ਇਦਾਂ ਦੀ, ਬਿਲਕੁਲ ਨਹੀਂ ਇਦਾਂ ਦੀ ਕੋਈ ਗੱਲ ਹੈਗੀ।
ਜੀ। ਠੀਕ ਹੈ।
ਬਿਲਕੁਲ ਬਿਲਕੁਲ ਸਹੀ- ਸਹੀ ਆ ਤੇ ਕੋਈ ਗੱਲ ਨਹੀਂ।
ਅਗਰ ਹੁੰਦਾ।
ਇਹ
ਇਹ ਅਸੀਂ ਨਾ, ਮੈਂ ਤਾਂ ਨਹੀਂ ਤਾਂ ਮੈਂ ਤਾਂ ਵਹੁਟੀ ਸੀ, ਵਹੁਟੀ ਨੇ ਸਵੇਰੇ ਘਾਹ ਪਾਇਆ।
ਅੱਛਾ।
ਘਾਹ ਪਾ ਅਹ ਡੇਢ ਕੁ ਵਜੇ ਘਾਹ ਪਾ ਕੇ ਚਲੇ ਗਈ ਉਹ, ਮਤਲਬ ਵੀ ਉਹਨੇ ਅੰਦਰ ਨਹੀਂ ਦੇਖਿਆ।
ਸਵੇਰ ਕਿੰਨੇ ਵਜੇ ਦੀ ਗੱਲ ਹੈ ਸਰ? ਜੀ। ਹੂੰ ਹੂੰ
ਮੁੜ ਕੇ ਮੁੜ ਕੇ ਸਾਢੇ ਪੰਜ ਉਹ ਦੁੱਧ ਚੋਣ ਆਈ ਹੈ।
ਜੀ ਜੀ।
ਦੁੱਧ ਚੋਣ ਆਈ ਹੈ, ਦੁੱਧ ਚੋਣ ਦੇਖਿਆ, ਅੰਦਰ ਗਏ, ਦੇਖਿਆ ਤਾਂ ਉਹ ਅੰਦਰ ਬੈਠਾ, ਉਹਨੂੰ ਪੂਛ ਸੁੱਝੀ, ਪੂਛ ਸੁੱਝੀ।
ਅੰਦਰ ਬੈਠੇ ਤੇ ਅੰਦਰ ਕੋਈ ਹੋਰ ਵੀ ਸੀ, ਪਸ਼ੂ ਵਗੈਰਾ ਵੀ ਸੀ ਕੋਈ ਜਾਂ ਅੰਦਰ ਸੀ?
ਨੇ ਪਸ਼ੂ ਅੰਦਰ ਤੇ ਬੰਨੇ, ਹਾਂ ਉਹਦੇ ਉਰਲੇ ਪਾਸੇ ਬੰਨੇ ਸੀ ਧੁੱਪ।
ਓਕੇ, ਪਸ਼ੂ ਹੁਣ ਹੈਗੇ ਆ ਅੰਦਰ?
ਹਾਂ, ਗਾਂ ਨਹੀਂ, ਇਹ ਬਾਹਰ ਕੱਢ ਲਈ ਇਹ ਗਾਂ ਹੈ।
ਅੱਛਾ, ਬਾਹਰ ਕੱਢ ਲਈ, ਓਕੇ।
ਹਾਂ, ਗਾਂ ਬਚ ਗਈ, ਉਹ ਵੱਛੀ ਦੇ ਦੋਨੇ ਬਾਹਰ ਬੰਨੀ ਆ, ਅ- ਅ- ਅੰਦਰ ਬੰਨੀ ਘਾਹ ਪਾ।
ਅੱਛਾ ਅੱਛਾ। ਇਹ ਸਰ ਘਟਨਾ ਮੈਂ ਕਿਹਾ ਕੰਡੀ 'ਚ ਕਾਫੀ ਹੋ ਰਹੀਆਂ ਨੇ ਕੰਡੀ ਦੇ ਵਿੱਚ।
ਹੈਂ, ਇਹ ਕਹਿੰਦੇ ਜ਼ਿਆਦਾ ਹੋਈ ਹੈ, ਇਹ ਇਹ ਮਤਲਬ ਵੀ ਇਹ ਪੰਜ ਛੇ ਦਿਨ ਤੋਂ ਘੁੰਮ ਰਿਹਾ ਇੱਥੇ ਮਤਲਬ।
ਘੁੰਮ ਰਿਹਾ ਸੀ।
ਹਾਂ, ਨਹੀਂ, ਸ਼ਿਕਾਰ ਸ਼ਕੂਰ ਤਾਂ ਕੁੱਤੇ ਨੂੰ ਪਿਆ ਇੱਕ ਦੋ ਵਾਰੀ।
ਕੋਈ ਸ਼ਿਕਾਰ ਸ਼ਕੂਰ ਵੀ ਕੀਤਾ ਇਹਨੇ ਕੋਈ ਇਦਾਂ ਦਾ? ਕੁੱਤਿਆਂ ਨੂੰ ਪਿਆ।
ਹਾਂ, ਹਾਂਜੀ।